ਕੌਮ ਕਦੇ ਇਹ ਕਿਸੇ ਤੋਂ ਦਬੀ ਵੀ ਨਹੀਂ, ਇਹ ਝੁਕੀ ਵੀ ਨਹੀਂ, ਤੇ ਇਹਨੂੰ ਮੁਕਾਉਣ ਵਾਲੇ ਹੂਣ ਆਏ, ਤੁਰਕ ਆਏ, ਮੰਗੋਲ ਆਏ, ਪਰ ਇਹ ਕੌਮ, ਅਬਦਾਲੀ ਵਰਗੇ ਆਏ, ਇਹ ਕੌਮ ਨੇ ਈਨ ਨਹੀਂ ਮੰਨੀ, ਇਹ ਕੌਮ ਮਰਨ ਵਾਲੀ ਨਹੀਂ। ਇਸ ਕਰਕੇ ਗੁਰੂ ਪਿਆਰਿਓ, ਆਓ ਸਤਿਗੁਰੂ ਕਿਰਪਾ ਕਰਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕੀ ਕਹਿੰਦੇ ਨੇ ਕਿ ਸਿੱਖਾ, ਤੈਨੂੰ ਕੋਈ ਰੋਗ ਨਹੀਂ ਲੱਗਣਾ। ਆਹ ਗੁਰਬਾਣੀ ਦੀ ਤੁਕ ਯਾਦ ਰੱਖ ਲਈਂ। ਕਿਹੜੀ ਹੈ ਭਲਾ ਤੁਕ? ਪੜ੍ਹਿਓ ਸਾਰੇ। ਮਹਾਰਾਜ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਮਨ ਤਨ ਭਏ ਅਰੋਗਾ, ਮਨ ਤਨ ਭਏ ਅਰੋਗਾ।